Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਤੋਂ ਪਿੱਛੋਂ ਬਿਕਰਮ ਸਿੰਘ ਮਜੀਠੀਆ ਨੇ ਕੀ ਇੰਕਸ਼ਾਫ ਕੀਤਾ ਹੈ?
ਟਹਿਣਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਅਸਲ ਦੇ ਵਿੱਚ ਲੰਘੇ ਕੱਲ੍ਹ ਦੀ ਘਟਨਾ ਤੋਂ ਬਾਅਦ ਅੱਜ ਸਾਰੇ ਦਾ ਸਾਰਾ ਦਿਨ ਸਿਆਸਤ ਇਸੇ ਗੱਲ ਦੇ ਉੱਤੇ ਘੁੰਮੀ ਗਈ ਆ, ਕਿਉਂਕਿ ਦਿਨ ਚੜ੍ਹਦੇ ਸਾਰ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਆ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਵੱਲੋਂ ਕਹਿੰਦੇ ਵੀ ਇਹ ਗੱਲ ਕਹੀ ਗਈ ਕਿ ਭਾਈ ਅਸੀਂ ਇਸ ਐਂਗਲ ਤੋਂ ਵੀ ਪੜਤਾਲ ਕਰਾਂਗੇ ਕਿ ਭਾਈ ਕਿਤੇ ਇਹ ਹਮਲੇ ਦੇ ਪਿੱਛੇ ਕੋਈ ਆਪਦੀ ਸਿੰਪਥੀ ਲੈਣ ਵਾਲੀ ਗੱਲ ਤਾਂ ਨਹੀਂ। ਇਸ ਗੱਲ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਹੋਰੀ ਭੜਕੇ ਆ। ਉਹਨਾਂ ਨੇ ਇਹ ਗੱਲ ਕਹੀ ਆ, ਕਈ ਉਹਨਾਂ ਨੇ CCTV ਕੈਮਰੇ ਦੀਆਂ ਫੁਟੇਜ ਜਾਰੀ ਕਰਤੀਆਂ ਪ੍ਰੈਸ ਕਾਨਫਰੰਸ ਕਰਕੇ, ਤਿੰਨ ਨਵੀਆਂ ਫੁਟੇਜ। ਉਹਦੇ ਵਿੱਚ ਇੱਕ ਫੁਟੇਜ ਦੇ ਵਿੱਚ ਨਰਾਇਣ ਸਿੰਘ ਚੌੜਾ, ਜਿਹਨੂੰ ਕਿ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਹਨੂੰ ਕਿ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ, ਚੌੜਾ SP Harpal Singh ਦੇ ਨਾਲ ਹੱਥ ਮਿਲਾ ਰਿਹਾ। 3 ਤਰੀਕ ਦੀ ਇਹ ਗੱਲ ਆ। ਉਹਨਾਂ ਨੇ ਕਿਹਾ ਜੀ ਕਿ ਆਹ ਲਓ ਜੀ, 3 ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਦੇ ਉੱਤੇ ਇਸੇ ਹਰਪਾਲ ਸਿੰਘ ਦੇ ਨਾਲ ਹੱਥ ਮਿਲਾ ਰਿਹਾ SP Harpal Singh ਦੇ ਨਾਲ ਤੇ ਨਰਾਇਣ ਸਿੰਘ ਚੌੜਾ। ਉਹ ਕਹਿੰਦੇ ਜੀ ਕਿ ਇਹਦਾ ਮਤਲਬ ਇਹ ਆ ਕਿ ਪੁਲਿਸ ਦੇ ਵੱਲੋਂ ਹੀ ਇਹ ਸਾਰਾ ਕੁਝ ਜਾਣਬੁੱਝ ਕੇ ਕਰਵਾਇਆ ਗਿਆ, ਪੁਲਿਸ ਦੇ ਵੱਲੋਂ ਇਹ ਸਾਰੀ ਕਹਾਣੀ ਇਹਦਾ ਮਤਲਬ ਆਪ ਘੜੀ ਗਈ ਹੈ ਤੇ ਪੁਲਿਸ ਆਪਦੀ ਬੇਇੱਜ਼ਤੀ ਤੋਂ ਡਰਦੀ ਹੁਣ ਨਵੀਆਂ ਕਹਾਣੀਆਂ ਘੜ ਰਹੀ ਆ। ਮਜੀਠੀਆ ਹੋਰਾਂ ਨੇ ਇਹ ਗੱਲ ਕਹੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਵੇਲੇ ਸੁਖਬੀਰ ਬਾਦਲ ਤੇ ਹਮਲਾ ਹੋਇਆ, ਉਸ ਵੇਲੇ ਇੱਥੇ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਦੇ ਵਿੱਚ ਬੈਠ ਕੇ SP Harpal Singh ਤਾਂ ਚਾਹ ਦੀਆਂ ਚੁਸਕੀਆਂ ਲੈ ਰਿਹਾ ਸੀ। ਇਹ ਕਹਿੰਦੇ ਜੀ 195 ਦੇ ਕਰੀਬ ਪੁਲਿਸ ਕਰਮਚਾਰੀ ਆ ਜਿਹੜੇ ਸੁਖਬੀਰ ਬਾਦਲ ਦੀ ਸੁਰੱਖਿਆ ਚ ਲਾਏ ਸੀਗੇ, ਉਹ ਬੰਦੇ ਹੈ ਕਿੱਥੇ ਆ? ਉਹ ਕਹਿੰਦੇ ਵੀ ਇੱਕ ਬੰਦਾ ਦੱਸੋ ਵੀ ਭਾਈ ਇੱਕ ਬੰਦਾ ਫਲਾਣੀ ਥਾਂ ਤੇ ਖੜਾ ਸੀ, ਇੱਕ ਫਲਾਣੀ ਥਾਂ ਤੇ ਖੜਾ ਸੀ। ਸਿਰਫ ਤੇ ਸਿਰਫ ਬਾਦਲ ਪਰਿਵਾਰ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਜਸਬੀਰ ਸਿੰਘ ਆ ਜਿਹੜੇ, ਉਹਨਾਂ ਨੇ ਜਾਨ ਬਚਾਈ ਆ, ਕਿਉਂਕਿ ਉਹ ਪਿਛਲੇ 24 ਸਾਲ ਤੋਂ ਬਾਦਲ ਪਰਿਵਾਰ ਦੇ ਨਾਲ ਜੁੜੇ ਹੋਏ ਆ। ਸੋ ਮਤਲਬ ਇਹ ਆ ਵੀ ਭਾਈ ਇਸ ਵੇਲੇ ਇਸੇ ਗੱਲ ਦੇ ਉੱਤੇ ਰਾਜਨੀਤੀ ਚੱਲ ਰਹੀ ਆ, ਇਸ ਗੱਲ ਦੇ ਉੱਤੇ ਹਰ ਰੋਜ਼ ਕੁਝ ਨਾ ਕੁਝ ਹੁੰਦਾ ਰਹਿਣਾ ਤੇ ਇਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ। ਵੈਸੇ ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਜਦੋਂ ਹਰਖ ਹੋਵੇ ਮਨ ਦੇ ਵਿੱਚ ਉਦੋਂ ਫਿਰ ਇਉਂ ਹੋ ਜਾਂਦਾ। ਹਾਲਾਂਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਘਟਨਾ ਦੀ ਨਿਖੇਧੀ ਕਰਨੀ ਬਣਦੀ ਆ, ਕਿਸੇ ਦੇ ਉੱਤੇ ਵੀ ਹਮਲਾ ਹੋਵੇ ਉਹ ਕੋਈ ਸਿਫਤ ਨਹੀਂ ਇਹਦੀ ਕਰਨੀ ਬਣਦੀ, ਕਿਉਂਕਿ ਦੇਖੋ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਗੋਲੀ ਵੱਜੀ ਆ, ਆਪਾਂ ਇਹਨੂੰ ਕਿਵੇਂ ਵਾਜਬ ਠਹਿਰਾ ਦਿਆਂਗੇ ਵੀ ਭਾਈ ਉੱਥੇ ਕੰਧ ਦੇ ਉੱਤੇ ਗੋਲੀ ਵੱਜੀ ਆ? ਪਰ ਕੁਝ ਕੁ ਲੋਕ ਵੱਖਰੀ ਸੋਚ ਰੱਖਦੇ ਆ ਜੀ।
ਪਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਕਿਹਾ ਕਿ ਅਸੀਂ ਇਹ ਵੀ ਤਫਤੀਸ਼ ਕਰਨੀ ਹੈ ਕਿ ਜਾਣਬੁੱਝ ਕੇ ਤਾਂ ਨਹੀਂ ਕਰਵਾਇਆ ਹਮਦਰਦੀ ਜਿੱਤਣ ਲਈ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਉਹਨਾਂ ਨੇ ਇਹ ਗੱਲ ਕਹੀ ਨਾ ਜਦੋਂ ਵੀ ਭਾਈ ਅਸੀਂ ਇਸ ਗੱਲ ਦੀ ਇਸ ਐਂਗਲ ਤੋਂ ਵੀ ਤਫਤੀਸ਼ ਕਰਾਂਗੇ ਵੀ ਕਿਤੇ ਇਹ ਆਪ ਹੀ ਤਾਂ ਨਹੀਂ ਕੋਈ ਸਿੰਪਥੀ ਦੀ ਖਾਤਰ ਤਾਂ ਨਹੀਂ ਕਰਵਾਇਆ ਗਿਆ। ਇਸ ਗੱਲ ਦੇ ਉੱਤੇ ਰੌਲਾ ਵਧਿਆ। ਹੁਣ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਹਰ ਗੱਲ ਦੇ ਉੱਤੇ ਜਵਾਬ ਦੇਣਾ ਠੀਕ ਨਹੀਂ ਹੈਗਾ, ਪਰ ਗੱਲ ਉਹ ਕਹਿੰਦੇ ਜੀ ਕਿ ਦੇਖੋ ਅਸੀਂ ਆਪਦੀ ਸੋਚ ਤੇ ਸਮਝ ਮੁਤਾਬਕ ਕੰਮ ਕਰਨਾ। ਸੋ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਗੱਲ ਕਹੀ ਆ ਵੀ ਜਦੋਂ ਤੁਹਾਨੂੰ ਪਤਾ ਸੀ ਵੀ ਭਾਈ ਇਹ ਬੰਦਾ ਪਿਛਲੇ 3 ਦਿਨ ਤੋਂ ਲਗਾਤਾਰ ਆ ਰਿਹਾ, ਬੰਦਾ ਸ਼ੱਕੀ ਆ, ਇਹ ਬੰਦੇ ਦਾ ਪਿਛੋਕੜ ਇਸ ਤਰੀਕੇ ਦੇ ਨਾਲ ਹੈਗਾ, ਇਹਦੇ ਉੱਤੇ ਬੜੇ ਪਰਚੇ ਦਰਜ ਹੋਏ ਆ, ਇਹ ਜੇਲ੍ਹਾਂ ਕੱਟ ਕੇ ਆਇਆ, ਇਹ ਕਿਹੜੀ ਵਿਚਾਰਧਾਰਾ ਵਾਲਾ ਹੈਗਾ, ਤੁਸੀਂ ਇਹਦਾ ਮਤਲਬ ਖੁੱਲ੍ਹਾ ਛੱਡਿਆ ਸੀ ਵੀ ਕੋਈ ਗੱਲ ਨਹੀਂ ਸੁਖਬੀਰ ਬਾਦਲ ਦਾ ਜੇ ਕਤਲ ਕਰਨਾ ਤਾਂ ਕਰਦੇ, ਕੋਈ ਚੱਕਰ ਨਹੀਂ ਗਾ ਜੀ।
ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਸ਼ਿਫਟ ਕਰ ਦਿੱਤਾ, ਹੁਣ ਕੇਸਗੜ੍ਹ ਸਾਹਿਬ ਚਲੇ ਗਏ ਨੇ।
ਹਾਂ ਬਿਲਕੁਲ ਜੀ, ਜਦੋਂ ਨਾ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਜਿਹੜੀ ਸੇਵਾ ਲਾਈ ਸੀਗੀ, ਧਾਰਮਿਕ ਸਜ਼ਾ ਲਾਈ ਸੀ ਕਹਿਣ ਦਾ ਭਾਵ, ਉਹਦੇ ਵਿੱਚ 2 ਦਿਨ ਉਹਨਾਂ ਨੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾਉਣੀ ਸੀ, 2 ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ, ਫਿਰ ਮੁਕਤਸਰ ਸਾਹਿਬ ਦੇ ਵਿੱਚ, ਫਿਰ ਵੱਖ-ਵੱਖ ਥਾਵਾਂ ਦੇ ਉੱਤੇ। ਸੋ ਅੱਜ ਉਹਨਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਆਪਣੀ ਸੇਵਾ ਨਿਭਾਈ ਆ, 3 ਲੇਅਰ ਸਿਕਿਉਰਿਟੀ ਦੇ ਵਿੱਚ ਨਿਭਾਈ ਆ। ਸ਼੍ਰੋਮਣੀ ਕਮੇਟੀ ਦੇ ਟਾਸਕ ਫੋਰਸ ਦੇ ਕਰਮਚਾਰੀ ਵੀ ਸੀ, ਉਹਨਾਂ ਦੇ ਜਿਹੜੇ ਆਪਣੇ ਹੈਗੇ ਵਰਕਰ ਉਹ ਵੀ ਸੀ, ਇਹਦੇ ਵਿੱਚ ਪੰਜਾਬ ਦੀ ਪੁਲਿਸ ਵੀ ਸੀ। ਤੇ ਸੁਖਬੀਰ ਬਾਦਲ ਨੇ ਅੱਜ ਜਾਨ ਬਚਾਉਣ ਵਾਲੇ ਆਪਣੇ ਜਿਹੜੇ ਕਿ ਬਾਦਲ ਪਰਿਵਾਰ ਨਾਲ ਜੁੜੇ ਤਾਂ ਹੈਗੇ ਤਾਂ ਭਾਵੇਂ ਪੁਲਿਸ ਕਰਮਚਾਰੀ ਆ, ਉਹ ਕਹਿੰਦੇ ਵੱਡੇ ਬਾਦਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਵੀ ਹੁੰਦੇ ਸੀ, ਹੁਣ ਵੀ ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ। ਇਹਨਾਂ ਨੇ ਜਿਨ੍ਹਾਂ ਨੇ ਜਾਨ ਬਚਾਈ ਹੈ ਮੇਰੀ, ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਜੱਫੀਆਂ ਪਾ ਕੇ ਅੱਜ ਮਿਲੇ ਵੀ ਉਹਨਾਂ ਨੂੰ।
ਤੇ ਬਾਕੀ ਸੁਖਬੀਰ ਬਾਦਲ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਕੀ ਕਿਹਾ?
ਦੇਖੋ, ਭਗਵੰਤ ਮਾਨ ਹੋਰਾਂ ਨੇ ਜਿਹੜੀ ਗੱਲ ਕਹੀ ਆ ਉਹਦੇ ਉੱਤੇ ਕੁਝ ਕੁ ਲੋਕਾਂ ਨੇ ਇਤਰਾਜ਼ ਜ਼ਾਹਰ ਕੀਤਾ। ਭਗਵੰਤ ਮਾਨ ਸਾਹਿਬ ਅੱਜ ਮਾਲਵਾ ਖੇਤਰ ਦੇ ਵਿੱਚ ਗਏ ਸੀ। ਮਾਲਵਾ ਖੇਤਰ ਦੇ ਵਿੱਚ ਜਾ ਕੇ ਤੇ ਇਹਨਾਂ ਦੇ ਵੱਲੋਂ ਉੱਥੇ ਇੱਕ ਤਾਂ ਵਾਟਰ ਵਰਕਸ ਦਾ ਉਦਘਾਟਨ ਕੀਤਾ ਗਿਆ ਤੇ ਇੱਕ ਇਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਾਲਜ ਦਾ ਉਦਘਾਟਨ ਕੀਤਾ ਗਿਆ। ਇੱਥੇ ਇਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ, ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਇੰਨਾ ਲੰਮਾ ਸਮਾਂ ਰਾਜ ਕਰਾਂਗੇ, ਜਿਹੜੇ ਰਾਜੇ ਬਣ ਕੇ ਵਿਚਰਦੇ ਸੀਗੇ, ਸਮੇਂ ਨੇ ਐਸੀ ਪਲਟੀ ਖਾਧੀ ਕਿ ਅੱਜ ਉਹਨਾਂ ਨੂੰ ਮਾਫੀਆਂ ਮੰਗਣ ਵਾਸਤੇ ਮਜਬੂਰ ਹੋਣਾ ਪਿਆ। ਮਤਲਬ ਇਹ ਜੀ ਕਿ ਉਹਨਾਂ ਨੇ ਸਿੱਧੇ ਤੇ ਅਸਿੱਧੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਦੇ ਵਿੱਚ ਦੀ ਗੱਲ ਕੱਢੀ ਆ। ਸੋ ਸਭ ਦੇ ਆਪੋ ਆਪਣੇ ਵਿਚਾਰ ਆ ਤੇ ਅੱਜ ਭਗਵੰਤ ਮਾਨ ਸਰਕਾਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਖੜੇ ਕੀਤੇ ਆ। ਸੋ ਚਲੋ ਸਵਾਲ ਖੜੇ ਕਰਨ ਦਾ ਸਿਲਸਿਲਾ ਤਾਂ ਜਾਰੀ ਰਹਿਣਾ ਹੀ ਆ, ਵੇਹਨੇ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਮਾਮਲਾ ਕਿਹੜੇ ਪਾਸੇ ਨੂੰ ਮੋੜ ਕੱਟਦਾ ਜੀ।
ਤੇ ਹੋਰ ਕੀ ਸਿਆਸਤ ਭਖੀ ਹੈ ਸੁਖਬੀਰ ਬਾਦਲ ਦੇ ਮਾਮਲੇ 'ਚ?
ਦੇਖੋ ਜੀ, ਇਹ ਨਾ 10 ਦਿਨ 15 ਦਿਨ ਇਸ ਮਾਮਲੇ ਨੇ ਇਵੇਂ ਭਖਦੇ ਰਹਿਣਾ। ਕੁਝ ਕੁ ਲੋਕਾਂ ਨੇ ਇਹ ਗੱਲ ਕਹਿਣੀ ਹੈ ਕਿ ਜਾਂ ਕਹਿ ਰਹੇ ਆ, ਕਹਿਣੀ ਕੀ ਆ, ਕਹਿ ਰਹੇ ਆ ਕਿ ਭਾਈ ਜਥੇਦਾਰ ਸਾਹਿਬਾਨ ਦੇ ਵੱਲੋਂ ਸਹੀ ਸਜ਼ਾ ਨਹੀਂ ਸੁਣਾਈ ਗਈ। ਹਾਲਾਂਕਿ ਅਸੀਂ ਤਾਂ ਇਸ ਗੱਲ ਦੇ ਉੱਤੇ ਟਿੱਪਣੀ ਨਹੀਂ ਕਰਦੇ, ਜਥੇਦਾਰ ਸਾਹਿਬਾਨ ਬਹੁਤ ਵੱਡੇ ਉੱਚੇ ਰੁਤਬੇ ਵਾਲੇ ਆ। ਕੁਝ ਕੁ ਲੋਕਾਂ ਦਾ ਇਹ ਕਹਿਣਾ ਜੀ ਕਿ ਦੇਖੋ ਜੇ ਸਖਤ ਸਜ਼ਾ ਸੁਣਾਈ ਹੁੰਦੀ ਤਾਂ ਅੱਜ ਵਾਲੇ ਇਹ ਹਾਲਾਤ ਨਹੀਂ ਸੀ ਪੈਦਾ ਹੋਣੇ। ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਭਾਈ ਜਦੋਂ ਬੰਦਾ ਸੇਵਾ ਨਿਭਾ ਰਿਹਾ ਉਹਦੇ ਉੱਤੇ ਹਮਲਾ ਕਰਨਾ ਇੱਕ ਸੇਵਾਦਾਰ ਦੇ ਉੱਤੇ ਹਮਲਾ ਕਰਨ ਵਾਲੀ ਗੱਲ ਹੈਗੀ ਆ। ਪਰ ਇਹ ਜੀ ਕਿ ਕਾਂਗਰਸ ਨੇ ਵੀ, ਆਪ ਨੇ ਵੀ, ਬੀਜੇਪੀ ਨੇ ਵੀ, ਬਾਕੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਜੀ।
ਬਾਕੀ ਮਾਨਸਾ ਦੇ ਵਿੱਚ ਕਿਸਾਨਾਂ ਦੇ ਪੁਲਿਸ ਦੇ ਕਿਸਾਨਾਂ ਦੇ ਵਿਚਕਾਰ ਕੋਈ ਝੜਪ ਹੋਈ ਹੈ?
ਹਾਂ ਬਿਲਕੁਲ ਜੀ, ਉਹਦਾ ਕਾਰਨ ਇਹ ਆ ਕਿ ਲੰਘੇ ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ red FM ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਲੇਲੇਵਾਲਾ ਪਿੰਡ ਦੇ ਵਿੱਚ ਕਿਸਾਨਾਂ ਦੇ ਤੰਬੂ ਪੱਟਤੇ ਸੀਗੇ ਜੀ ਪੁਲਿਸ ਨੇ। ਉਹ ਤਾਂ ਕਰਕੇ ਪੱਟਤੇ ਕਿਉਂਕਿ ਕਿਸਾਨ ਉੱਥੇ ਬੈਠੇ ਜੀ ਲੰਮੇ ਸਮੇਂ ਤੋਂ ਇੱਥੇ ਪ੍ਰਦਰਸ਼ਨ ਕਰ ਰਹੇ ਕਿਸਾਨ।
ਪ੍ਰਦਰਸ਼ਨ ਕਰਨ ਦਾ ਕਾਰਨ ਇਹ ਜੀ ਕਿ ਇੱਥੇ ਖੇਤਾਂ ਦੇ ਵਿੱਚੋਂ ਗੈਸ ਪਾਈਪਲਾਈਨ ਨਿਕਲਣੀ ਆ, ਕਿਸਾਨ ਪੂਰਾ ਮੁਆਵਜ਼ਾ ਮੰਗਦੇ ਆ, ਸਰਕਾਰ ਪੂਰਾ ਮੁਆਵਜ਼ਾ ਦਿੰਦੀ ਨੀ ਗੀ ਤੇ ਕਿਸਾਨਾਂ ਨੇ ਇੱਥੇ ਨਾ ਕਰਤੀ ਸੀ ਜ਼ਮੀਨਾਂ ਦੇਣ ਤੋਂ। ਸੋ ਇਸ ਮਾਮਲੇ ਦੇ ਉੱਤੇ ਕਾਫੀ ਰਾਜਨੀਤੀ ਚੱਲੀ ਆ। ਹੁਣ ਅੱਜ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੁਲਿਸ ਦੇ ਨਾਲ ਉਹਨਾਂ ਦੀ ਝੜਪ ਹੋਈ ਆ। ਪੁਲਿਸ ਨੇ ਲਾਠੀ ਚਾਰਜ ਕੀਤਾ, ਕਿਸਾਨਾਂ ਨੇ ਵੀ ਪੁਲਿਸ ਦੇ ਉੱਤੇ ਹਮਲਾ ਕੀਤਾ, ਜਿਹਦੇ ਵਿੱਚ ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਆ, ਇਹਦੇ ਵਿੱਚ ਕਈ ਕਿਸਾਨ ਵੀ ਜ਼ਖਮੀ ਹੋਏ ਆ ਜੀ।
ਢਾਬਿਆਂ ਤੇ ਤੇ ਹੋਟਲਾਂ 'ਚ ਖਾਣਾ ਖਾਣ ਵਾਲਿਆਂ ਬਾਰੇ ਕੀ ਖਬਰ ਆਈ ਹੈ?
ਦੇਖੋ, ਹੈ ਤਾਂ ਸਭ ਦੀ ਆਪੋ ਆਪਣੀ ਮਰਜ਼ੀ ਹੈ ਜੀ, ਆਪਾਂ ਕਿਸੇ ਨੂੰ ਖਾਣਾ ਖਾਣ ਤੋਂ ਰੋਕਣ ਦਾ ਅਧਿਕਾਰ ਨਹੀਂ ਰੱਖਦੇਗੇ। ਹਰ ਬੰਦੇ ਦੀ ਮੌਜ ਆ, ਬੰਦੇ ਦੇ ਆਪਦੇ ਪੈਸੇ, ਜਿਵੇਂ ਮਰਜ਼ੀ ਖਰਚੇ, ਜਿਵੇਂ ਮਰਜ਼ੀ ਨਾ ਖਰਚੇ। ਪਰ ਵੈਸੇ ਇੱਕ ਅੰਕੜਾ ਸਾਹਮਣੇ ਆਇਆ, ਮੈਂ ਉਹ ਅੰਕੜੇ ਦਾ ਵੇਰਵਾ ਸਾਂਝਾ ਕਰਦਾ ਕਿ ਪੰਜਾਬੀ ਜਿਹੜੇ ਘਰ ਦੀਆਂ ਖੁਰਾਕਾਂ ਦੇ ਸ਼ੌਕੀਨ ਹੁੰਦੇ ਸੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਘਰ ਦੀਆਂ ਚੀਜ਼ਾਂ ਖਾਈਏ, ਅੱਜ ਕੱਲ੍ਹ ਉਹ ਥੋੜ੍ਹੇ ਜਿਹੇ ਸਵਾਦਾਂ ਪੱਟੇ ਬਣ ਕੇ ਤੇ ਵੱਖ-ਵੱਖ ਥਾਵਾਂ ਤੇ ਖਜ਼ਾਨਾ ਕਿਵੇਂ ਭਰਦੇ ਆ। ਵੇਰਵਾ ਇਹ ਮਿਲਿਆ ਜੀ ਕਿ 2017-18 ਤੋਂ ਲੈ ਕੇ ਸਤੰਬਰ 2024 ਤੱਕ ਪੰਜਾਬ ਦੇ ਲੋਕਾਂ ਨੇ 37,463 ਕਰੋੜ ਰੁਪਈਆ ਢਾਬਿਆਂ ਤੇ ਹੋਟਲਾਂ ਦੇ ਉੱਤੇ ਖਾਣ ਪੀਣ ਦੇ ਉੱਤੇ ਖਰਚ ਕੀਤਾ। ਇਹਦੇ ਨਾਲ ਪੰਜਾਬ ਦੀ ਸਰਕਾਰ ਨੂੰ 740 ਕਰੋੜ ਰੁਪਈਏ ਤੋਂ ਵੱਧ ਟੈਕਸ ਪ੍ਰਾਪਤ ਹੋਇਆ। 2023-24 ਦੇ ਵਿੱਚ ਪੰਜਾਬੀਆਂ ਨੇ ਖਾਣ ਪੀਣ ਦੇ ਉੱਤੇ 6,601 ਕਰੋੜ ਰੁਪਈਆ ਖਰਚਿਆ। ਸਾਲ 2022-23 ਦੇ ਵਿੱਚ ਇਹ ਖਰਚਾ 5804 ਕਰੋੜ ਰੁਪਈਏ ਤੋਂ ਵੱਧ ਰਿਹਾ ਤੇ ਸਾਲ 2018-19 ਦੇ ਵਿੱਚ ਇਹ ਖਰਚਾ ਲਗਭਗ ਆ ਜਿਹੜਾ ਉਹ 3400 ਕਰੋੜ ਰੁਪਈਆ ਸੀਗਾ। ਮਤਲਬ ਆਪਾਂ ਕਿਸੇ ਢਾਬੇ ਤੇ ਜਾ ਕੇ ਖਾਂਦੇ ਆ, ਆਪਾਂ ਰੈਸਟੋਰੈਂਟਾਂ 'ਚ ਖਾਂਦੇ ਆ, ਰੈਸਟੋਰੈਂਟ ਤੇ ਜਾ ਕੇ ਖਾਂਦੇ ਆ, ਆਪਾਂ ਹੋਟਲਾਂ 'ਚ ਜਾ ਕੇ ਖਾਂਦੇ ਆ, ਕਿਉਂਕਿ ਸਾਨੂੰ ਅੱਜ ਕੱਲ੍ਹ ਬਰਗਰ, ਪੀਜ਼ੇ, ਲੱਲੇ ਭੱਬੇ ਆਹ ਚੀਜ਼ਾਂ ਬੜੀਆਂ ਚੰਗੀਆਂ ਲੱਗਦੀਆਂ। ਪਰ ਇਹ ਤਾਂ ਤੁਸੀਂ ਦੇਖੋ ਜੀ, 740 ਕਰੋੜ ਰੁਪਈਆ ਸਰਕਾਰ ਨੂੰ ਆਇਆ ਹੈਗਾ GST ਦੇ ਰੂਪ 'ਚ, ਟੈਕਸ ਦੇ ਰੂਪ ਦੇ ਵਿੱਚ। ਪਰ ਦੂਜਾ ਪੱਖ ਇਹ ਵੀ ਪੰਜਾਬ ਦੇ 90% ਤੋਂ ਵੱਧ ਢਾਬੇ ਤਾਂ ਕੋਈ ਟੈਕਸ ਕੱਟਦੇ ਹੀ ਨਹੀਂ। ਮੰਨ ਲਓ 400 ਰੁਪਈਆ ਬਿੱਲ ਬਣਿਆ, ਉਹ 400 ਹੀ ਲੈਂਦੇ ਆ। ਉਹ ਕਿਹੜਾ ਇਹ ਗੱਲ ਕਹਿੰਦੇ ਵੀ 18% GST ਵੀ ਲੱਗੂਗੀ, ਆਹ ਜਿਹੜਾ ਸਾਨੂੰ ਦੂਜਾ ਆਹ ਖਰਚਾ ਵੀ ਦੇਣਾ ਪਊਗਾ। ਇਹ ਤਾਂ ਜਿਹੜੇ ਵਿਰਲੇ ਟਾਵੇਂ ਵੱਡੇ ਹੋਟਲ, ਜਿਹੜੇ ਵੱਡੇ ਢਾਬੇ ਆ, ਉੱਥੇ ਮਾੜਾ ਮੋਟਾ ਚੱਲਦਾ ਹੈਗਾ, ਬਾਕੀ ਥਾਵਾਂ ਤੇ ਸਾਰਾ ਕੁਝ ਉੱਕਾ ਪੁੱਕਾ ਚੱਲਦਾ ਜੀ।
ਬਾਕੀ ਜਿਹੜਾ ਕਿਸਾਨਾਂ ਨੇ ਭਲਕੇ ਦਿੱਲੀ ਨੂੰ ਤੁਰਨਾ ਸੀ, ਉਹ ਤੁਰਨਗੇ ਫਿਰ?
ਦੇਖੋ ਜੀ, ਅੱਜ ਵੀ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਜੀ ਕਿ ਅਸੀਂ ਤੁਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਜਾਵਾਂਗੇ ਹੀ ਜਾਵਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ 100 ਕਿਸਾਨਾਂ ਦਾ ਜੱਥਾ ਜਿਹੜਾ ਉਹ ਦਿੱਲੀ ਦੇ ਵੱਲ ਜਾਊਗਾ। ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਵੀ ਅਸੀਂ ਸ਼ੰਭੂ ਬਾਰਡਰ ਤੋਂ ਜਾਵਾਂਗੇ, ਖਨੌਰੀ ਬਾਰਡਰ ਤੋਂ ਨਹੀਂ। ਖਨੌਰੀ ਬਾਰਡਰ ਦੇ ਉੱਤੇ ਉਹ ਕਹਿੰਦੇ ਜੀ ਮਰਨ ਵਰਤ ਕਿਸਾਨਾਂ ਦਾ ਜਾਰੀ ਰਹੂਗਾ ਤੇ ਅਸੀਂ ਸ਼ੰਭੂ ਬਾਰਡਰ ਤੋਂ ਜਾਵਾਂਗੇ। ਦੂਜੀ ਮਹੱਤਵਪੂਰਨ ਗੱਲ ਇਹ ਆ ਇਸ ਮਾਮਲੇ ਦੇ ਵਿੱਚ ਕਿ ਅੰਬਾਲੇ ਦੀ ਪੁਲਿਸ ਦੇ ਵੱਲੋਂ ਤੇ ਜਿਹੜੀ ਹਰਿਆਣੇ ਦੇ ਵੱਖ-ਵੱਖ ਥਾਵਾਂ ਤੇ ਜਿਹੜੇ ਸੈਂਟਰ ਪੁਆਇੰਟ ਆ ਜਿੱਥੋਂ ਦੀ ਕਿਸਾਨਾਂ ਨੇ ਲੰਘਣਾ, ਜਿਹੜਾ ਰਾਹ ਜਾਂਦਾ ਹੈਗਾ ਦਿੱਲੀ ਨੂੰ, ਉੱਥੇ ਪਤਾ ਲੱਗਾ ਜੀ 144 ਧਾਰਾ ਲਾਗੂ ਕਰਤੀ ਵੀ 5 ਜਾਂ 5 ਤੋਂ ਵੱਧ ਬੰਦੇ ਇਸ ਥਾਂ ਤੋਂ ਲੰਘ ਨਹੀਂ ਸਕਦੇ। ਉਸ ਤੋਂ ਅਗਲੀ ਗੱਲ ਹੈ ਜੀ ਕਿ ਪੁਲਿਸ ਨੇ ਕਿਹਾ ਤੁਸੀਂ ਨਾ ਆਇਓ, ਤੁਹਾਡੇ ਕੋਲੇ ਦਿੱਲੀ ਜਾਣ ਦੀ ਪਰਮਿਸ਼ਨ ਹੈ ਨਹੀਂ, ਬੈਰੀਕੇਡਿੰਗ ਸਖਤ ਕੀਤੀ ਜਾ ਰਹੀ ਹੈ। ਸੋ ਵੇਹਨੇ ਵੀ ਭਾਈ ਕੱਲ੍ਹ ਨੂੰ ਕੀ ਹਾਲਾਤ ਬਣਦੇ ਆ ਜੀ।
ਸੋ ਹੁਣ ਇਹ ਕਿਸਾਨ ਯੂਨੀਅਨ ਨੇ ਕਿਹਾ ਕਿ 100 ਬੰਦਾ ਹੀ ਜਾਊਗਾ।
ਹਾਂ ਬਿਲਕੁਲ ਜੀ, ਉਹ ਕਹਿੰਦੇ ਜੀ ਅਸੀਂ ਭਾਗਾਂ ਦੇ ਵਿੱਚ ਜਾਵਾਂਗੇ, ਪਹਿਲਾ ਜੱਥਾ ਜਿਹੜਾ ਉਹ 100 ਬੰਦੇ ਦਾ ਹੋਊਗਾ ਜੀ।
ਅੱਛਾ, ਵੱਖ-ਵੱਖ ਜਥੇ ਬਣ ਕੇ ਜਾਣਗੇ 100-100 ਦੇ?
ਹਾਂਜੀ ਹਾਂਜੀ,
ਪੈਦਲ?
ਬਿਲਕੁਲ ਜੀ, ਪੈਦਲ, ਕੋਈ ਟਰੈਕਟਰ, ਕੋਈ ਇੱਥੇ ਨਹੀਂ ਕਾਰ, ਕੋਈ ਟਰਾਲੀ ਨਹੀਂ, ਉਹ ਕਹਿੰਦੇ ਪੈਦਲ ਜਾਵਾਂਗੇ ਜੀ ਤੇ ਦਿਨ ਦੇ ਵਿੱਚ 8 ਘੰਟੇ ਤੁਰਿਆ ਕਰਾਂਗੇ ਜੀ।
ਯੂਪੀ ਤੋਂ ਟਰੈਕਟਰ ਆਉਣ ਦਾ ਕੋਈ ਰੁਕਾਵਟ ਨਹੀਂ? ਯੂਪੀ ਵਾਲੇ ਕਿਸਾਨ ਟਰੈਕਟਰ ਲੈ ਕੇ ਆ ਸਕਦੇ ਆ ਉੱਥੇ?
ਨਹੀਂ ਜੀ, ਉੱਥੇ ਵੀ ਪਤਾ ਲੱਗਾ ਉਧਰ ਨੋਇਡਾ ਦੇ ਵੱਲ ਬਹੁਤ ਵੱਡੇ ਪੱਧਰ ਤੇ ਸਖਤੀ ਵਰਤੀ ਗਈ ਆ, ਉੱਥੇ ਵੀ ਐਂਟਰੀ ਕਰਨ ਦੀ ਇਜਾਜ਼ਤ ਹਾਲ ਦੀ ਘੜੀ ਹੈ ਨਹੀਂ ਜੀ।
ਤੇ ਬਾਕੀ ਫੜਨਵੀਸ ਬਣ ਗਏ ਜੀ ਮੁੱਖ ਮੰਤਰੀ?
ਬਿਲਕੁਲ ਜੀ, ਮਹਾਰਾਸ਼ਟਰ ਦੇ ਮੁੱਖ ਮੰਤਰੀ ਬਣ ਗਏ ਜੀ ਦਵਿੰਦਰ ਫੜਨਵੀਸ। ਦਵਿੰਦਰ ਫੜਨਵੀਸ ਆ ਜਿਹੜੇ, ਉਹ ਪਤਾ ਲੱਗਾ ਜੀ ਕਿ ਇੱਕ ਵਾਰ ਫਿਰ ਮੁੱਖ ਮੰਤਰੀ ਬਣਨ ਦੇ ਵਿੱਚ ਕਾਮਯਾਬ ਹੋਏ ਆ। ਅੱਜ ਇਹ ਵੀ ਜਾਣਕਾਰੀ ਮਿਲੀ ਆ ਕਿ ਜਿਹੜੇ ਅਜੀਤ ਪਵਾਰ ਨੇ ਤੇ ਉਧਰ ਪਤਾ ਲੱਗਾ ਜੀ ਕਿ ਜਿਹੜੇ ਹੈਗੇ ਨੇ ਏਕਨਾਥ ਸ਼ਿੰਦੇ, ਇਹਨਾਂ ਨੇ ਡਿਪਟੀ ਸੀਐਮ ਦੇ ਤੌਰ ਤੇ ਸਹੁੰ ਚੁੱਕ ਲਈ ਹੈ। ਦਵਿੰਦਰ ਫੜਨਵੀਸ ਨੇ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕ ਲਈ ਹੈ ਜੀ। ਤੇ ਮਹਾਰਾਸ਼ਟਰ ਦੇ ਵਿੱਚ ਸਰਕਾਰ ਕਿਹਦੀ ਬਣੂ, ਇਹ ਝੰਜਟ ਹੁਣ ਖਤਮ ਹੋ ਗਿਆ ਜੀ।
ਅੱਛਾ, ਇੱਕ ਪਿੰਡ ਦਾ ਨਾਂ ਡੰਗਰਖੇੜਾ ਮੁੱਖ ਮੰਤਰੀ ਨੂੰ ਮੇਰਾ ਖਿਆਲ ਪਸੰਦ ਨਹੀਂ ਆਇਆ ਤੇ ਇਹਦਾ ਨਾਂ ਹੁਣ ਚੇਂਜ ਕਰ ਰਹੇ ਨੇ।
ਅੱਛਾ ਸਾਹਿਬ, ਗੱਲ ਇਹ ਜੀ ਕਿ ਅਸਲ ਦੇ ਵਿੱਚ ਨਾ ਬਹੁਤ ਸਾਰੇ ਪੰਜਾਬ ਦੇ ਪਿੰਡ ਆ, ਉਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ, ਜਿਨ੍ਹਾਂ ਦੇ ਨਾਂ ਬਦਲਣ ਦੇ ਲਈ ਲੰਮੇ ਸਮੇਂ ਤੋਂ ਉੱਥੋਂ ਦੇ ਲੋਕਾਂ ਦੇ ਵੱਲੋਂ ਜਾਂ ਸਮੇਂ ਦੀਆਂ ਪੰਚਾਇਤਾਂ ਦੇ ਵੱਲੋਂ ਦਰਖਾਸਤਾਂ ਦਿੱਤੀਆਂ ਗਈਆਂ। ਹੁਣ ਪਿੰਡ ਦਾ ਨਾਂ ਬਦਲਣਾ ਇੰਨਾ ਸੌਖਾ ਕੰਮ ਨਹੀਂ ਹੁੰਦਾ। ਉਹਦੇ ਵਿੱਚ ਮਾਲ ਰਿਕਾਰਡ 'ਚ ਵੀ ਤਬਦੀਲੀਆਂ ਹੋਣਗੀਆਂ, ਉਹਦੇ ਵਿੱਚ ਉਹ ਕੇਂਦਰ ਤੋਂ ਲੈ ਕੇ ਤੇ ਸੂਬਾਈ ਪੱਧਰ ਦੇ ਉੱਤੇ, ਪ੍ਰਸ਼ਾਸਨਿਕ ਪੱਧਰ ਦੇ ਉੱਤੇ ਬੜੀਆਂ ਗਿਣਤੀਆਂ ਮਿਣਤੀਆਂ ਬੜਾ ਕੁਝ ਕਰਨਾ ਪੈਂਦਾ, ਕਿਉਂਕਿ ਰਿਕਾਰਡ ਚੱਲਦਾ ਹੈਗਾ ਜੀ ਸਦੀਆਂ ਤੋਂ। ਅਚਾਨਕ ਪਿੰਡ ਦਾ ਨਾਂ ਬਦਲਣਾ ਇੱਕ ਇਹ ਨਹੀਂ ਵੀ ਨਾਂ ਬਦਲਤਾ, ਫੱਟਾ ਲਾਤਾ ਤੇ ਗੱਲ ਖਤਮ ਹੋ ਗਈ, ਉਹ ਸਾਰਾ ਕੁਝ ਰਿਕਾਰਡ ਵੀ ਸੈੱਟ ਕਰਨਾ ਪੈਂਦਾ। ਉਹ ਮੈਂ ਚਲੋ ਨਾਂ ਨਹੀਂ ਲੈਂਦਾ, ਵੱਖ-ਵੱਖ ਪਿੰਡਾਂ ਦੇ ਕਈ ਪਿੰਡਾਂ ਦੇ ਨਾਂ ਇਹੋ ਜਿਹੇ ਹੈਗੇ ਆ ਜਿਹੜੇ ਕਿ ਉਸ ਪਿੰਡ ਦੇ ਲੋਕਾਂ ਨੂੰ ਕਈ ਵਾਰੀ ਚੁੱਭਦੇ ਆ। ਜਿਹੜਾ ਡੰਗਰ ਖੇੜਾ ਪਿੰਡ ਆ ਮਾਲਵੇ ਦਾ, ਵੈਸੇ ਇਹ ਪਿੰਡ ਅਧਿਆਪਕਾਂ ਦੇ ਤੌਰ ਦੇ ਉੱਤੇ ਬੜਾ ਸਨਮਾਨਯੋਗ ਆ। ਇਸ ਪਿੰਡ ਦੀ ਅਧਿਆਪਕ ਖੇਤਰ ਦੇ ਵਿੱਚ ਬੜਾ ਵੱਡਾ ਯੋਗਦਾਨ ਹੈਗਾ। ਇਹ ਪਿੰਡ ਪੰਜਾਬ ਦਾ ਇਕਲੌਤਾ ਐਸਾ ਪਿੰਡ ਆ ਜਿੱਥੋਂ ਸਭ ਤੋਂ ਵੱਧ ਅਧਿਆਪਕ ਹੈਗੇ ਆ। ਤੇ ਅੱਜ ਭਗਵੰਤ ਮਾਨ ਨੇ ਗੱਲ ਕਹੀ ਆ ਕਿ ਇਸ ਪਿੰਡ ਦਾ ਨਾਂ ਅਸੀਂ ਬਦਲਾਂਗੇ, ਇਹਦਾ ਨਾਂ ਅਸੀਂ ਅਧਿਆਪਕ ਖੇੜਾ ਰੱਖਾਂਗੇ ਜੀ।
ਤੇ ਬਾਕੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਦੇ ਉੱਤੇ ਕਹਿੰਦੇ ਇੱਕ ਮੁਸਾਫਰ ਉਤਰਿਆ ਤੇ ਉਹਦੇ ਕੋਲੇ ਰੌਂਦ ਨਿਕਲੇ ਆ।
ਹਾਂ ਬਿਲਕੁਲ ਜੀ, ਮੈਂ ਵੀ ਇਸ ਗੱਲ ਤੇ ਹੈਰਾਨ ਆ ਵੀ ਭਾਈ ਬੰਦਾ 12 ਰੌਂਦ ਚੱਕੀ ਫਿਰਦਾ ਸੀਗਾ। ਅੰਮ੍ਰਿਤਸਰ ਦੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇੱਕ ਮੁਸਾਫਰ ਨੂੰ ਜਦੋਂ ਉਹਦਾ ਟੈਚੀ ਆ ਜਿਹੜਾ, ਕਿਉਂਕਿ ਉਹਨੇ ਕੁਆਲਾਲੰਪੁਰ ਜਾਣਾ ਉਹਨੇ ਮਲੇਸ਼ੀਆ, ਜਦੋਂ ਉਹਦਾ ਟੈਚੀ ਉਹ ਸਕੈਨਿੰਗ ਮਸ਼ੀਨ ਦੇ ਵਿੱਚੋਂ ਕੱਢਿਆ ਗਿਆ, ਉਹਦੇ ਵਿੱਚੋਂ ਸ਼ੱਕੀ ਚੀਜ਼ ਨਜ਼ਰ ਆਈ। ਜਦੋਂ ਖੁਲਵਾ ਕੇ ਦੇਖਿਆ ਗਿਆ, ਉਹਦੇ ਵਿੱਚੋਂ 12 ਕਾਰਤੂਸ ਨਿਕਲੇ ਆ। ਸੋ ਇਸ ਗੱਲ ਦੀ ਹੁਣ ਪੜਤਾਲ ਕੀਤੀ ਜਾ ਰਹੀ ਹੈ, ਪੁਲਿਸ ਨੇ ਇਸ ਬੰਦੇ ਨੂੰ ਕਾਬੂ ਕਰ ਲਿਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਅੱਜ ਵੀ ਖੁਸ਼ਕ ਸੀਗਾ ਜੀ। ਪੰਜਾਬ ਦਾ ਮੌਸਮ ਦਿਨ ਦੇ ਵੇਲੇ 32-33 ਡਿਗਰੀ ਟੈਂਪਰੇਚਰ ਵਾਲਾ ਹੀ ਆ। ਪੰਜਾਬ ਦੇ ਵਿੱਚ ਹਾਲੇ ਮੀਂਹ ਕਣੀ ਦੀ ਸੰਭਾਵਨਾ ਕੋਈ ਨਜ਼ਰ ਨਹੀਂ ਆ ਰਹੀ। ਰਾਤ ਦੇ ਵੇਲੇ ਵੀ ਕੋਈ ਸਧਾਰਨ ਠੰਡ ਹੀ ਹੁੰਦੀ ਹੈ, ਐਡਾ ਵੱਡਾ ਕੋਈ ਪਾਲਾ ਕੱਕਰ ਪੈਣ ਵਾਲੀ ਗੱਲ ਹੈ ਨਹੀਂ ਗੀ ਤੇ 48 ਘੰਟਿਆਂ ਦੇ ਵਿੱਚ ਮੌਸਮ ਸਥਿਰ ਰਹਿਣ ਦੀ ਆਸ ਪ੍ਰਗਟਾਈ ਗਈ ਹੈ ਜੀ।
ਤੇ ਸੁਖਬੀਰ ਸਿੰਘ ਬਾਦਲ ਹੁਣ ਤੁਰ ਲੈਂਦੇ ਆ ਜੀ?
ਨਹੀਂ ਜੀ, ਹਾਲੇ ਉਹ ਵੀਲ ਚੇਅਰ ਦੇ ਉੱਤੇ ਹੀ ਹੈ ਜੀ, ਬਿਲਕੁਲ ਵੀਲ ਚੇਅਰ ਦੇ ਉੱਤੇ। ਡਾਕਟਰਾਂ ਨੇ ਉਹਨਾਂ ਨੂੰ ਆਪਦੇ ਪੈਰ ਦੇ ਉੱਤੇ ਭਾਰ ਨਾ ਦੇਣ ਵਾਸਤੇ ਕਿਹਾ, ਪਲਾਸਟਰ ਉਹਨਾਂ ਦੇ ਪੈਰ ਦੇ ਉੱਤੇ ਲੱਗਾ ਹੋਇਆ ਜੀ।
ਪਰ ਹੁਣ ਉਹ ਬਾਕੀ ਦੀ ਜਿਹੜੀ ਸੇਵਾ ਉਹਨਾਂ ਨੇ ਨਿਭਾਉਣੀ ਆ ਸਜ਼ਾ ਦੇ ਤੌਰ ਤੇ, ਤਾਂ ਉਹ ਕੇਸਗੜ੍ਹ ਗੁਰਦੁਆਰਾ ਸਾਹਿਬ ਨਿਭਾਉਣਗੇ ਜੀ?
2 ਦਿਨ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਨਿਭਾਉਣਗੇ, ਇੱਕ ਅੱਜ ਦਾ ਦਿਨ, ਇੱਕ ਕੱਲ੍ਹ ਦਾ, ਤੇ ਫਿਰ ਜਿਹੜੇ ਵੱਖ-ਵੱਖ ਹੋਰ ਥਾਵਾਂ ਤੇ ਲਾਈ ਗਈ ਆ ਉਹਨਾਂ ਨੂੰ ਸਜ਼ਾ, ਉੱਥੇ ਜਾਣਗੇ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ।
इसका मजाक कुछ और है।
Red FM.